ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਆਪਾਂ ਸੂਟ ਲੈ ਕੇ ਆਏ ਹਾਂ ਜੀ, ਲੈ ਕੇ ਆਏ ਹਾਂ ਚਨੌਨ ਦੇ। ਬਹੁਤ ਸੋਹਣਾ ਸਟੱਫ ਹੈ ਜੀ ਚਨੌਨ ਦਾ। ਔਰ ਇੱਕ ਇਹ ਹੋਰ ਹੈ ਜੀ, ਇਹਦੇ ਵਿੱਚ ਨਾ ਤਾਂ ਗੋਲਡਨ ਬੂਟੀ ਹੈ, ਬਨਾਰਸੀ ਕੰਮ ਹੈ ਜੀ ਇਹ। ਦੇਖੋ, ਬੈਕ ਤੋਂ ਦੇਖ ਸਕਦੇ ਹੋ, ਸਾਰੇ ਦੇ ਵਿੱਚ ਆਏਗੀ ਜੀ, ਸਾਰੇ ਸਟੱਫ ਦੇ ਵਿੱਚ ਹੀ ਇਹ ਬੂਟੀ ਆਏਗੀ ਗੋਲਡਨ ਕਲਰ ਦੀ। ਸਾਰੇ ਸਟੱਫ ਦੇ ਵਿੱਚ ਇੱਦਾਂ ਬੂਟੀ ਆਣੀ ਹੈ ਜੀ ਇਹ। ਔਰ ਚਨੌਨ ਵੀ ਬਹੁਤ ਅੱਛੀ ਵਾਲੀ ਚਨੌਨ ਲੱਗੀ ਵੀ ਹੈ। ਇਹ ਤੁਸੀਂ ਆਲ ਓਵਰ ਵੀ ਇਹਨੂੰ ਲੈ ਸਕਦੇ ਹੋ ਤੇ ਇਹਨੂੰ ਮੈਚਿੰਗ ਬਾਟਮ ਦੇ ਨਾਲ ਵੀ ਲੈ ਸਕਦੇ ਹੋ। ਇਹ ਸੀਗਾ ਆਪਣਾ ਇਹਦਾ ਫਸਟ ਕਲਰ। ਇਹਦੀ ਜਿਹੜੀ ਮੈਚਿੰਗ ਬਣੂਗੀ ਉਹ ਮੈਂ ਤੁਹਾਨੂੰ ਅੱਗੇ ਦਿਖਾਨੀ ਆ ਜੀ ਕਿਵੇਂ ਬਣਾਈ ਆਪਾਂ। ਇਹ ਸੀਗਾ ਜੀ ਇਹਦਾ first colour, first design. Design ਬਹੁਤ ਸੋਹਣਾ ਹੈ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਹਦੇ ਨਾਲ ਤੁਸੀਂ ਇੱਦਾਂ ਹੀ ਟਾਈ ਡਾਈ ਦੀ ਬਾਟਮ ਜਾਂ ਮਜੰਟਾ ਬਾਟਮ, ਹੈ ਨਾ, ਆਫ ਵਾਈਟ ਕਈ ਪਈ ਵੀ ਹੁੰਦੀ ਕਿਸੇ ਕੋਲੇ ਆਫ ਵਾਈਟ ਜਾਂ ਇੱਦਾਂ ਦਾ ਕੋਈ ਵੀ ਸ਼ੇਡ, ਕਿਉਂਕਿ ਮਲਟੀ ਕਲਰ ਨੇ ਇਹਦੇ ਵਿੱਚ, ਤੁਸੀਂ ਇਹਨੂੰ ਲੈ ਸਕਦੇ ਹੋ। ਨੈਕਸਟ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ ਜੀ, ਟਿਊਲਿਪ ਵਾਲਾ ਬੜਾ ਪਿਆਰਾ ਪ੍ਰਿੰਟ ਹੈ। ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ। ਸਕਾਈ ਬਲੂ ਜਾਂ ਜਿਹੜਾ ਇਹਦਾ ਬੇਸ ਕਲਰ ਹੈ ਜੀ, ਉਹ ਇਦਾਂ ਦਾ ਸਕਾਈ ਬਲੂ ਕਲਰ ਹੈ। ਇਹਦੇ ਵਿੱਚ ਵੀ ਇਦਾਂ ਹੀ ਬੂਟੀ ਆਏਗੀ ਜੀ ਸਾਰੇ ਦੇ ਵਿੱਚ ਗੋਲਡਨ ਕਲਰ ਦੀ। ਜਿਹੜਾ ਇਹ ਕੰਪਲੀਟ ਆਲ ਓਵਰ ਸੂਟ ਬਣੇਗਾ ਜੀ, ਇਹਦਾ ਪ੍ਰਾਈਸ ਰਹੂਗਾ 1500 ਰੁਪਏ। ਚਨੌਨ ਦਾ ਜੀ, ਜਿੰਨਾ ਮਰਜ਼ੀ ਕੱਪੜਾ ਲੈ ਸਕਦੇ ਹੋ ਤੁਸੀਂ, 2.5 ਮੀਟਰ ਲੈ ਲਓ ਭਲਾ 5 ਮੀਟਰ ਲੈ ਲਓ, ਕੰਪਲੀਟ ਥਾਨ ਹੀ ਆਏ ਨੇ ਆਪਣੇ ਕੋਲ ਇਹ। ਤੇ ਤੁਸੀਂ ਇਹ 5 ਵੀ ਲੈ ਸਕਦੇ ਹੋ, 2.5 ਵੀ ਲੈ ਸਕਦੇ ਹੋ, ਜਾਂ ਫਿਰ ਇੱਕ ਥਾਨ ਦੇ ਵਿੱਚ ਇਹ 'ਚ ਕੱਪੜਾ ਵੱਧ ਹੈ, ਅਗਰ ਤੁਸੀਂ ਫਰੋਕ ਬਣਾਉਣੀ ਹੈ ਤਾਂ ਤੁਸੀਂ ਫਰੋਕ ਲਈ ਵੀ ਕੱਪੜਾ ਲੈ ਸਕਦੇ ਹੋ ਜੀ। ਪ੍ਰਾਈਸ ਰਹੂਗਾ 1500 ਰੁਪਏ। 5 ਮੀਟਰ ਦਾ ਪ੍ਰਾਈਸ ਹੈ ਜੀ 1500, ਸ਼ਰਟ ਪੀਸ 750 ਦੀ। ਤੇ ਇਹ ਜਿਹੜਾ ਰਹੂਗਾ ਇਹਦੇ ਵਿੱਚ ਨੈਕਸਟ ਕਲਰ ਹੈ ਜੀ। ਪਹਿਲਾਂ ਮਜੰਟਾ ਕਲਰ ਸੀਗਾ, ਫਸਟ ਕਲਰ ਇਹਦਾ ਮਜੰਟੇ ਦੇ ਨਾਲ ਸੀਗਾ ਜੀ, ਮਜੰਟਾ ਜ਼ਿਆਦਾ ਸੀ ਇਹਦੇ ਵਿੱਚ। ਸੈਕਿੰਡ ਜਿਹੜਾ ਡਿਜ਼ਾਈਨ ਆਲਮੋਸਟ ਇਹੀ ਹੈ, ਇਹਦੇ ਵਿੱਚ ਕਲਰ ਦੇ ਫਰਕ ਨੇ ਜੀ, ਕਲਰ ਇਹਦੇ ਵਿੱਚ ਹੋਰ ਪਾਏ ਹੋਏ ਨੇ, ਸਟੱਫ ਉਹੀ ਹੈ ਜੀ ਚਨੌਨ ਦਾ। ਬਹੁਤ ਸੋਹਣਾ ਇਹਦੇ ਵਿੱਚ ਜਿਹੜੀ ਬੂਟੀ ਦਿੱਤੀ ਗਈ ਹੈ, ਸੁਪੀਰੀਅਰ ਕੁਆਲਿਟੀ ਹੈ ਜੀ, ਕਾਫੀ ਅੱਛੀ ਕੁਆਲਿਟੀ ਦੀ ਚਨੌਨ ਹੈ ਇਹ, ਬਹੁਤ ਸੋਹਣੀ ਕੁਆਲਿਟੀ ਦੀ ਚਨੌਨ ਹੈ ਜੀ ਇਹ। ਇਹਦਾ ਜਿਹੜਾ ਪ੍ਰਾਈਸ ਰਹਿਣ ਵਾਲਾ 1500 ਰੁਪਏ ਦਾ ਜੀ। ਸ਼ਰਟ ਪੀਸ ਰਹੂ ਇਹਦੀ 750 ਦੀ ਸ਼ਰਟ ਪੀਸ ਰਹਿਣੀ ਹੈ। ਜਿਵੇਂ ਕਿ ਇਹ ਨੈਕਸਟ ਕਲਰ ਇਹ ਹੈ ਜੀ, ਇਹਦੇ ਨਾਲ ਜਿਹੜਾ ਤੁਸੀਂ ਆਲ ਓਵਰ ਸੂਟ ਬਣਾ ਸਕਦੇ ਹੋ, ਨਹੀਂ ਤਾਂ ਫਿਰ ਇਹਦੇ ਨਾਲ ਆਪਣੇ ਕੋਲੇ ਹੈਗੀ ਹੈ ਜੀ ਮਸਲੀਨ, ਵਧੀਆ ਸਟੈਂਡਰਡ ਦੀ ਮਸਲੀਨ ਹੈ ਜੀ ਆਪਣੇ ਕੋਲੇ, ਬਹੁਤ ਸੋਹਣੀ ਮਸਲੀਨ ਹੈ ਜੀ। 120 ਰੁਪਏ ਮੀਟਰ ਸਿਰਫ ਇਹਦਾ ਪ੍ਰਾਈਸ ਹੈ।
ਇਹਨੂੰ 150 ਰੁਪਏ ਮੀਟਰ ਵੀ ਸੇਲ ਕਰੀ ਜਾਂਦੇ ਆ ਜੀ, ਆਪਣਾ ਰੇਟ 120 ਰੁਪਏ ਮੀਟਰ। ਇਹਦੀ ਤੁਸੀਂ ਬਾਟਮ ਡਾਈ ਕਰਵਾ ਸਕਦੇ ਹੋ ਨਾਲ। ਚਨੌਨ ਵੀ ਸਾਡੇ ਤੋਂ ਲੈ ਸਕਦੇ ਹੋ ਜੀ, ਜਿੱਦਾਂ ਇਹ 2.5 ਮੀਟਰ ਦੀ ਕੱਟ ਹੈ ਜੀ ਚਨੌਨ ਦੀ। ਅਗਰ ਤੁਸੀਂ ਚਨੌਨ ਦਾ ਦੁਪੱਟਾ ਬਣਾਉਣਾ, 2.5 ਮੀਟਰ ਦੀ ਕੱਟ ਹੈ ਜੀ। ਇਹਦਾ ਪ੍ਰਾਈਸ ਚਨੌਨ ਦੇ ਦੁਪੱਟੇ ਦਾ ਇਹਦਾ ਪ੍ਰਾਈਸ ਹੈਗਾ ਜੀ 350। 2.5 ਮੀਟਰ ਦੀ ਕੱਟ ਹੈ ਜੀ, ਕਮਲ ਦਾ ਦੁਪੱਟਾ। ਇੱਕ ਹੋਰ ਆਪਣੇ ਕੋਲੇ ਦੁਪੱਟਾ ਹੈ ਜੀ, ਇਹਦੀ ਕੁਆਲਿਟੀ ਸੁਪੀਰੀਅਰ ਹੈ ਉਦੋਂ ਥੋੜ੍ਹੀ ਜੀ। ਬਹੁਤ ਸੋਹਣਾ ਸਟੱਫ ਹੈ ਜੀ ਇਹ ਵੀ, ਤੁਸੀਂ ਦੇਖ ਸਕਦੇ ਹੋ, ਕਾਫੀ ਸੌਫਟ ਹੈ ਜੀ, ਕਾਫੀ ਸੌਫਟ ਜੀ ਇਹ ਜਿਹੜੀ ਚਨੌਨ ਹੈ ਜੀ। ਬਹੁਤ ਹੀ ਜ਼ਿਆਦਾ ਇਹਦੇ ਵਿੱਚ ਵੱਟ ਜੇ ਨੇਗੇ, ਉੱਦਾਂ ਵਟਾਂ ਜਿਹਾ ਵਾਲੀ ਹੈ, ਜਿਵੇਂ ਫੁੱਲ ਪਿਓਰ ਫੁੱਲ ਚਨੌਨ ਦੇ ਹੁੰਦੇ ਆ ਜੀ, ਫੁੱਲ ਪਿਓਰ ਚਨੌਨ ਦਾ ਦੁਪੱਟਾ ਹੁੰਦਾ, ਉੱਦਾਂ ਦੀ ਫੀਲ ਹੈ ਇਹਦੀ। ਇਹ ਦੁਪੱਟਾ ਹੈਗਾ ਜੀ 550 ਰੁਪਏ ਦਾ। ਇਹ ਸੀਗੇ ਇਹਦੇ ਵਿੱਚ ਮੈਂ ਤੁਹਾਨੂੰ ਦੁਪੱਟੇ ਦਿਖਾਏ ਨੇ ਦੋ, ਤੇ ਇੱਕ ਮੈਂ ਤੁਹਾਨੂੰ ਦਿਖਾਈ ਹੈ ਜੀ ਮਸਲੀਨ ਇਹਦੇ ਨਾਲ ਬਾਟਮ ਡਾਈ ਕਰਾਉਣ ਵਾਸਤੇ। ਬਹੁਤ ਸੋਹਣਾ ਸਟੱਫ ਹੈ ਜੀ। ਅਗਰ ਤੁਸੀਂ ਇਹ ਲੈਣਾ ਚਾਹੁੰਦੇ ਹੋ, 1500 ਰੁਪਏ ਦਾ ਤੁਹਾਨੂੰ ਇੱਕ ਇੱਕ ਸੂਟ 1500 ਰੁਪਏ ਦਾ ਮਿਲੂਗਾ ਜੀ। ਸ਼ਰਟ ਪੀਸ 750 ਦੀ ਮਿਲੂਗੀ। ਔਰ ਜਿਹੜੀ ਬਾਟਮ ਹੈ ਇਹਦੇ ਨਾਲ 120 ਰੁਪਏ ਮੀਟਰ ਦੀ ਆਊਗੀ ਜੀ। ਬਾਟਮ ਦਾ ਕੱਪੜਾ ਮਤਲਬ ਮਸਲੀਨ ਦਾ ਕੱਪੜਾ 120 ਰੁਪਏ। ਅਗਰ ਤੁਸੀਂ ਕੋਈ ਹੋਰ ਸਟੱਫ ਦੇ ਵਿੱਚ ਕਰੇਪ ਵਗੈਰਾ 'ਚ ਬਾਟਮ ਲਗਾਉਣਾ ਚਾਹੁੰਦੇ ਹੋ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਲਗਵਾ ਸਕਦੇ ਹੋ। ਇਹ ਸੀਗੇ ਆਪਣੇ ਕੋਲੇ ਸਟੱਫ ਜੀ ਇਹਦੇ। ਚਾਰ ਇਹਦੇ ਵਿੱਚ ਡਿਜ਼ਾਈਨ ਨੇ ਜੀ ਆਪਣੇ ਕੋਲੇ। ਇਸ ਤੋਂ ਬਾਅਦ ਜਿਹੜੀ ਮੈਂ ਤੁਹਾਨੂੰ ਪਹਿਲਾਂ ਟੈਬੀ ਪਾਈ ਸੀ ਜੀ ਚਿਨਾਰ ਦੀ, ਦੁਬਾਰਾ ਤੋਂ ਆਪਾਂ ਚਿਨਾਰ ਦੀ ਟੈਬੀ ਦੀ ਵੀਡੀਓ ਪਾ ਰਹੇ ਹਾਂ ਜੀ। ਬੜੀ ਸੋਹਣਾ ਇਹ ਟੈਬੀ ਦਾ ਸਟੱਫ ਆਇਆ ਸੀ। ਇੱਕ ਪਹਿਲਾਂ ਆਉਂਦੀ ਹੁੰਦੀ ਸੀ ਜੀ ਟੈਬੀ, ਥੋੜ੍ਹੀ ਜਿਹੀ ਪਤਲੀ ਜਿਹੀ ਹੁੰਦੀ ਸੀ। ਇਹ ਟੈਬੀ ਤੁਸੀਂ ਦੇਖ ਸਕਦੇ ਹੋ, ਇਹ ਬਿਨਾਂ ਲਾਈਨਿੰਗ ਤੋਂ ਵੀ ਬਣ ਜੇ ਜੀ, ਐਡਾ ਕੁ ਜ਼ਿਆਦਾ ਸੋਹਣਾ ਕੱਪੜੇ ਦੇ ਵਿੱਚੋਂ ਦੇਖੋ ਮੇਰਾ ਹੱਥ ਨਹੀਂ ਦਿਖ ਰਿਹਾ ਹਨਾ। ਇਹ ਬਿਨਾਂ ਉਹ ਤੋਂ ਵੀ, ਬਿਨਾਂ ਲਾਈਨਿੰਗ ਤੋਂ ਵੀ ਕੱਪੜਾ ਬਣ ਜੇ ਜੀ, ਇੰਨਾ ਕੁ ਸੋਹਣਾ ਕੱਪੜਾ ਇਹ। ਪ੍ਰਾਈਸ ਇਹਦਾ ਰਹੂਗਾ ਜੀ, ਪੂਰੇ ਆਲ ਓਵਰ ਸੂਟ ਦਾ ਆਪਾਂ ਪ੍ਰਾਈਸ ਦੱਸ ਰਹੇ ਹਾਂ ਤੁਹਾਨੂੰ, ਆਲ ਓਵਰ ਸੂਟ ਦਾ ਜਿਹੜਾ ਪ੍ਰਾਈਸ ਰਹੂਗਾ 1300 ਰੁਪਏ। ਅਗਰ ਤੁਸੀਂ ਸ਼ਰਟ ਪੀਸ ਲੈਣੀ ਹੈ ਤਾਂ 650 ਰੁਪਏ ਦੇ ਵਿੱਚ ਜਿਹੜੀ ਇਹਦੀ ਸ਼ਰਟ ਪੀਸ ਮਿਲ ਜੂਗੀ। ਇਹਦੇ ਵਿੱਚ ਕਲਰ ਬੜੇ ਸੋਹਣੇ ਨੇ, ਜਿਵੇਂ ਇੱਕ ਇਹਦੇ ਵਿੱਚ ਪਰਪਲ, ਮੈਂ ਤੁਹਾਨੂੰ ਪਹਿਲਾਂ ਪਰਪਲ ਦਿਖਾਇਆ ਜੀ। ਸੈਕਿੰਡ ਕਲਰ ਦੇਖੋ, ਬਹੁਤ ਸੋਹਣਾ ਕਲਰ ਹੈ ਜੀ ਇਹ, ਨਿਓਨ ਮਹਿੰਦੀ ਸ਼ੇਡ ਹੈ ਜੀ, ਇਹ ਨਿਓਨ ਮਹਿੰਦੀ ਸ਼ੇਡ ਹੈ। ਇਹਦੇ ਨਾਲ ਵੀ ਤੁਸੀਂ ਮਸਲੀਨ ਦੀ ਬਾਟਮ ਡਾਈ ਕਰਵਾ ਸਕਦੇ ਹੋ। ਉਹ ਸਲਵਾਰਾਂ ਵੀ ਆਪਣੀਆਂ ਦੇਖੋ ਪਹਿਲਾਂ ਵੀ ਡਾਈ ਹੋਣੀਆਂ ਗਈਆਂ ਹੋਈਆਂ ਨੇ, ਜਦੋਂ ਵੀ ਉਹ ਆਉਣਗੀਆਂ ਮੈਂ ਤੁਹਾਨੂੰ ਦਿਖਾਊਂਗੀ ਜੀ ਸਲਵਾਰਾਂ ਵੀ ਕਿੱਦਾਂ ਦੀਆਂ ਬਣੀਆਂ ਨੇ ਨੈਕਸਟ ਵੀਡੀਓ ਦੇ ਵਿੱਚ। ਤੇ ਇਹਨਾਂ ਨਾਲ ਦੀਆਂ ਬਹੁਤ ਸੋਹਣੇ ਇਹਨਾਂ ਵਿੱਚ ਜਿਹੜੇ ਕਲਰ ਆਪਣੇ ਕੋਲੇ ਆਏ ਨੇ ਜੀ, ਜਿਵੇਂ ਇਹ ਲਗਾ ਲਓ, ਨੈਕਸਟ ਇਹਦਾ ਕਲਰ ਹੈ ਜੀ, ਬੜਾ ਸੋਹਣਾ ਕਲਰ ਹੈ ਇਹ। ਇਹ ਨਿਊ ਜਿਹਾ ਸ਼ੇਡ ਹੈ ਜਿਹੜਾ ਨਿਓਨ ਆਪਣਾ ਨਿਊਡ ਜਿਹੇ ਸ਼ੇਡ ਚੱਲਦੇ ਆ ਜੀ, ਬਲੂ ਸ਼ੇਡ ਬਹੁਤ ਸੋਹਣਾ ਸ਼ੇਡ ਹੈ। ਇਹ ਡਿਜ਼ਾਈਨਿੰਗ ਹੈ ਇਹਦੀ। ਇਸ ਤੋਂ ਬਾਅਦ ਦੇਖੋ ਯੈਲੋ ਦੇ ਵਿੱਚ ਸਟੱਫ ਸਾਰੀ ਐਵੇਂ ਗੱਫ ਹੈ ਜੀ, ਇੱਦਾਂ ਨਹੀਂ ਕੋਈ ਵੀ ਪਤਲਾ ਜਿਹਾ ਨਹੀਂ ਹੈਗਾ ਵੀ ਵਿੱਚ ਤੁਹਾਨੂੰ ਮਤਲਬ ਵੀ ਸਕਿਨ ਵਿਜ਼ੀਬਲ ਹੋਊਗੀ, ਕਿਸੇ ਦੇ ਵਿੱਚੋਂ ਵੀ ਸਕਿਨ ਨਹੀਂ ਦਿਖ ਰਹੀ ਦੇਖੋ। ਨੈਕਸਟ ਬਹੁਤ ਸੋਹਣਾ ਕਲਰ ਹੈ ਜੀ, ਲਾਈਟ ਸ਼ੇਡ। ਅਗਰ ਕਿਸੇ ਨੇ ਲਾਈਟ ਸ਼ੇਡ ਲੈਣਾ ਹੈ ਨਾ, ਬਹੁਤ ਸੋਹਣਾ ਕਲਰ ਹੈ ਜੀ, ਡਿਜ਼ਾਈਨ ਵੀ ਬਹੁਤ ਸੋਹਣਾ, ਕਲਰ ਵੀ ਬੜਾ ਸੋਹਣਾ ਹੈ ਜੀ, ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਅਗਰ ਤੁਸੀਂ ਇਹ ਡਿਜ਼ਾਈਨ ਵੀ ਲੈਣਾ ਚਾਹੁੰਦੇ ਹੋ।
ਬਹੁਤ ਪਿਆਰਾ ਡਿਜ਼ਾਈਨ ਹੈ ਜੀ ਇਹ। ਡਿਜ਼ਾਈਨ ਚੈੱਕ ਕਰ ਸਕਦੇ ਹੋ। ਇਹਦੇ ਨਾਲ ਵੀ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਬਾਟਮ ਲੈ ਸਕਦੇ। ਨਹੀਂ, ਇਹ ਆਲ ਓਵਰ ਸੂਟ ਹੀ ਸੋਹਣਾ ਲੱਗੂਗਾ ਜੀ, ਕਿਉਂਕਿ ਲਾਈਟ ਸ਼ੇਡ ਆਲਮੋਸਟ ਜਿਹੜੀਆਂ ਬਜ਼ੁਰਗ ਲੇਡੀਜ਼ ਨੇ ਉਹ ਹਨਾ ਆਲ ਓਵਰ ਸੂਟ ਪਾਉਣਾ ਪਸੰਦ ਕਰਦੀਆਂ ਨੇ। ਇਸ ਤੋਂ ਬਾਅਦ ਬਲੂ ਆ ਗਿਆ ਜੀ, ਰਾਇਲ ਬਲੂ ਟੋਨ ਦੇ ਵਿੱਚ ਹੈ ਜੀ। ਬੜਾ ਪਿਆਰਾ ਸ਼ੇਡ ਹੈ ਇਹ, ਰਾਇਲ ਬਲੂ ਟੋਨ ਦੇ ਵਿੱਚ ਬਹੁਤ ਸੋਹਣਾ ਸ਼ੇਡ ਹੈ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਇਹਦੀ ਵੀ। ਇਹਦਾ ਵੀ ਮੈਂ ਤੁਹਾਨੂੰ ਕੱਪੜਾ ਦਿਖਾ ਦੇਵਾਂ, ਦੇਖੋ। ਟੈਬੀ ਸਿਲਕ ਹੈ ਜੀ, ਚਿਨਾਰ ਦੀ ਇਹ ਟੈਬੀ ਸਿਲਕ ਹੈ। ਬਹੁਤ ਸੋਹਣਾ ਇਹ ਕੱਪੜਾ ਹੈ ਜੀ ਇਹਦਾ। ਇਹਦੇ ਵਿੱਚ ਇੱਕ ਕਲਰ ਹੋਰ ਹੈ ਜੀ, ਬਲੂ ਦੇ ਨਾਲ ਨਾਲ ਪਰਪਲ। ਇਹ ਪਰਪਲ ਥੋੜਾ ਜਿਹਾ ਹੀ ਰਹਿ ਗਿਆ ਜੀ ਆਪਣਾ, 5 ਕੁ ਮੀਟਰ ਹੀ ਹੈ ਬਸ, ਅਗਰ ਕਿਸੇ ਨੇ ਸੂਟ ਹੀ ਬਣ ਜਾਣਾ ਪੂਰਾ। ਇਹ ਸੇਲ ਹੋ ਗਿਆ ਜੀ। ਇੱਕ ਹੈਗਾ ਜੀ ਆਪਣੇ ਕੋਲ ਯੈਲੋ, ਡਾਰਕ ਯੈਲੋ, ਬਹੁਤ ਸੋਹਣਾ ਹੈ ਜੀ ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ। ਜਿਵੇਂ ਜਿਨ੍ਹਾਂ ਨੇ ਕੋਟ ਸੈੱਟ ਵਗੈਰਾ ਪਾਉਣੇ ਨੇ ਜੀ, ਬੜਾ ਸੋਹਣਾ ਲੱਗੂਗਾ ਇਹ ਡਿਜ਼ਾਈਨ ਕੋਟ ਸੈੱਟ ਵਗੈਰਾ ਲਈ। ਇੱਕ ਹੋਰ ਹੈ ਜੀ, ਇਹ ਵੀ ਲਾਈਟ ਸ਼ੇਡ ਹੈ, ਲਾਈਟ ਗ੍ਰੇ ਜਿਹਾ ਸ਼ੇਡ ਆ ਗਿਆ ਜੀ, ਲਾਈਟ ਗ੍ਰੇ ਸ਼ੇਡ ਹੈ ਜੀ, ਬਹੁਤ ਸੋਹਣਾ। ਲਾਈਨਿੰਗ ਦੀ ਕੋਈ ਇੰਨੀ ਨੀਡ ਨਹੀਂ ਹੈਗੀ ਜੀ, ਅਗਰ ਤੁਸੀਂ ਲਾਈਨਿੰਗ ਤੋਂ ਬਿਨਾਂ ਬਣਾਉਣਾ ਚਾਹੁੰਦੇ ਹੋ ਈਜ਼ੀਲੀ ਬਣ ਜੂਗਾ ਸੂਟ ਤੇ ਕੁਝ ਵੀ ਨਹੀਂ ਹੁੰਦਾ, ਕੱਪੜਾ ਕਾਫੀ ਸਖਤ ਹੈ। ਦੇਖੋ, ਕੁਝ ਵੀ ਨਹੀਂ ਹੁੰਦਾ ਕੱਪੜੇ ਨੂੰ, ਬਹੁਤ ਸੋਹਣਾ ਕੱਪੜਾ ਹੈ ਜੀ। ਬਹੁਤ ਸੋਹਣਾ ਸਟੱਫ ਹੈ ਜੀ। ਔਰ ਇਹਨਾਂ ਨਾਲ ਵੀ ਅਗਰ ਤੁਸੀਂ ਸਲਵਾਰਾਂ ਡਾਈ ਕਰਾਉਣੀਆਂ ਨੇ, ਮਸਲੀਨ ਦੀ ਕਰਾ ਸਕਦੇ ਹੋ। ਜਿਵੇਂ ਆਪਣੀ ਮਸਲੀਨ ਦੀ ਸਲਵਾਰ ਇਹਦੇ ਨਾਲ ਡਾਈ ਕਰਵਾ ਸਕਦੇ ਹਾਂ ਜੀ ਆਪਾਂ। ਐਜ਼ it ਵੀ ਲੈ ਸਕਦੇ ਹੋ ਤੁਸੀਂ, ਆਪਣੇ ਚੋਇਸ ਦੇ ਅਕੋਰਡਿੰਗ ਡਾਈ ਕਰਵਾ ਸਕਦੇ ਹੋ। ਜੇਕਰ ਕਿਸੇ ਨੂੰ ਹਨਾ ਆਪਣੇ ਹਿਸਾਬ ਨਾਲ ਡਾਈ ਤੁਹਾਨੂੰ ਅੱਛੀ ਲੱਗਦੀ ਹੈ ਜੀ, ਉਵੇਂ ਵੀ ਕਰਵਾ ਸਕਦੇ ਹੋ। ਤੇ ਤੁਸੀਂ ਇਹਨੂੰ ਕੰਪਲੀਟ ਵੀ ਮਤਲਬ ਸਾਡੇ ਤੋਂ ਲੈ ਸਕਦੇ ਹੋ, ਇੱਦਾਂ ਫੁੱਲ ਸੂਟ ਵੀ ਲੈ ਸਕਦੇ ਹੋ, ਸ਼ਰਟ ਪੀਸ ਵੀ ਇਹਨਾਂ ਦੇ ਵਿੱਚੋਂ ਲੈ ਸਕਦੇ ਹੋ। ਇੱਕ ਵਾਰ ਫਿਰ ਦੁਬਾਰਾ ਤੋਂ ਦਿਖਾ ਦੇਵਾਂ, ਡਿਜ਼ਾਈਨ ਬਹੁਤ ਸੋਹਣੇ ਨੇ ਜੀ। ਪ੍ਰਾਈਸ ਇਹਨਾਂ ਦਾ ਰਹੂਗਾ ਜੀ, ਇਹਨਾਂ ਦਾ ਜਿਹੜਾ ਪ੍ਰਾਈਸ ਹੈ ਚਿਨੌਨ ਵਾਲਿਆਂ ਦਾ, ਇਹਨਾਂ ਦਾ ਪ੍ਰਾਈਸ ਹੈਗਾ ਜੀ 1500। ਔਰ ਜਿਹੜੀ ਟੈਬੀ ਵਾਲੇ ਨੇ ਜੀ, ਟੈਬੀ ਸਿਲਕ ਹੈ, ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ ਆਪਣਾ 1300 ਰੁਪਏ। ਸ਼ਰਟ ਇਹਦੀ ਰਹੂ 650 ਦੀ, ਇਹਦੀ ਚਿਨੌਨ ਵਾਲੇ ਦੀ ਸ਼ਰਟ ਬਣੂ ਜੀ 750 ਦੀ। ਔਰ ਜਿਹੜਾ ਚਿਨੌਨ ਦਾ ਦੁਪੱਟਾ ਇੱਕ ਆਪਣਾ ਹੈਗਾ 350 ਵਾਲਾ, ਇੱਕ ਹੈਗਾ ਜੀ 550 ਵਾਲਾ। ਬਹੁਤ ਸੋਹਣਾ ਦੁਪੱਟਾ ਹੈ ਜੀ ਇਹ। ਅਗਰ ਇਹਨਾਂ ਦੇ ਵਿੱਚੋਂ ਕੋਈ ਦੁਪੱਟਾ ਵੀ ਲੈਣਾ ਚਾਹੁੰਦਾ, ਦੁਪੱਟਾ ਵੀ ਲੈ ਸਕਦਾ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਆਪਾਂ ਸੂਟ ਦਿਖਾਏ ਆ ਜੀ, ਸਾਰੇ ਪਾਰਟੀ ਵੇਅਰ ਸਟੱਫ ਹੈ ਜੀ ਇਹ। ਜਿਵੇਂ ਕੋਈ ਤੁਸੀਂ ਹਨਾ ਪਾਠ ਵਗੈਰਾ ਦੇ ਫੰਕਸ਼ਨ ਤੇ ਜਾਣਾ ਜਾਂ ਕਿਵੇਂ ਵੀ ਨਿੱਕੇ ਮੋਟੇ ਫੰਕਸ਼ਨ ਤੇ ਤੁਸੀਂ ਇਹਨਾਂ ਨੂੰ ਵੇਅਰ ਕਰ ਸਕਦੇ ਹੋ। ਡਿਜ਼ਾਈਨਰ ਸੂਟ ਵੀ ਬਣਾ ਸਕਦੇ ਹੋ, ਇਹਨਾਂ ਦੀ ਪਲੇਨ ਬਾਟਮ ਲੈ ਕੇ ਵਰਕ ਕਰਾ ਸਕਦੇ ਹੋ, ਇਹਨਾਂ ਤੇ ਪੈਚ ਵਰਕ ਕਰਾ ਸਕਦੇ ਹੋ, ਕੋਟ ਸੈੱਟ ਬਣਾ ਸਕਦੇ ਹੋ, ਫਰੋਕ ਬਣਾ ਸਕਦੇ ਹੋ। ਬਹੁਤ ਅੱਛੇ ਸੂਟ ਬਣਨਗੇ ਜੀ ਇਹ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਔਰ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।